ਆ ਗਿਆ ਨਾ ਉਹੀ ਗੱਲਾਂ ਤੇ। ਉਹ ਤਾਂ ਤੇਰਾ ਨੁਕਸਾਨ ਝੱਲ ਲਿਆ, ਮੈਂ ਨਹੀਂ ਝੱਲਦੀ ਗੀ, ਮੈਂ ਤੇਰਾ ਬਰੋਬਰ ਨੁਕਸਾਨ ਹੋਰ ਕਰ ਦੇਣਾ।
ਕੀ ਕਰ ਦੇਣਾ ਸੀ ਤੂੰ?
ਹਾਂ, ਐਂ ਕਿਵੇਂ ਬੈਠਾ?
ਹੋਰ? ਹੋਰ ਕਿਵੇਂ ਬੈਠਾ ਹੁਣ?
ਕਿ ਰਾਤ ਵਾਲੇ ਲੜਾਈ ਤੇ ਪਛਤਾਵਾ ਆਈ ਜਾਂਦਾ।
ਪਛਤਾਵਾ ਤਾਂ ਫਿਰ ਹੋਣਾ ਹੀ ਸੀਗਾ।
ਕਿਉਂ?
ਕਿਉਂ ਕਾਹਦੀ?
ਹਾਂ।
ਤੈਨੂੰ ਨਹੀਂ ਪਤਾ ਕਿਉਂ?
ਕਿਉਂ ਇੱਥੇ ਮਾੜੀ ਜਿਹੀ ਮਿਰਚ ਜ਼ਿਆਦੀ ਸੀ ਸਬਜ਼ੀ, ਮਾੜੀ ਜਿਹੀ ਮਿਰਚ ਜ਼ਿਆਦੀ।
ਤੈਨੂੰ ਪਤਾ ਹੈ ਵੀ ਜਦੋਂ ਮੇਰੇ ਤੋਂ ਬਾਹਲੀ ਮਿਰਚਾਂ ਨਹੀਂ ਖਾਂਦਾ ਹੁੰਦਾ ਮੈਂ, ਤੇ ਤੂੰ ਪਾਈਆਂ ਕਿਉਂ ਆ? ਹੈਂ?
ਤੇ ਫਿਰ ਕੀ ਹੋ ਗਿਆ ਜੇ ਪੈ ਗਈਆਂ ਤਾਂ ਭੁੱਲ ਭੁਲੇਖੇ।
ਭੁੱਲ ਭੁਲੇਖੇ ਪੈ ਗਈਆਂ। ਆਪਦੀ ਗਲਤੀ ਵੀ ਮੰਨੀ ਦੀ ਹੁੰਦੀ ਹੈ, ਕਿਸੇ ਨੂੰ ਅਗਲੇ ਨੂੰ ਨਾ ਕੱਲਾ ਨੂੰ ਕਹਿ ਦਿਆ ਕਰੋ।
ਆਹ, ਇਹ ਗਲਤੀ ਕਾਹਦੀ ਹੈ? ਇਹ ਪੈ ਗਈਆਂ ਤਾਂ ਬਸ ਪੈ ਗਈਆਂ।
ਪੈ ਗਈਆਂ, ਪੈ ਗਈਆਂ।
ਤੇ ਫਿਰ ਇਹਦਾ ਮਤਲਬ ਇਹ ਥੋੜੀ ਵੀ ਘਰ ਦੇ ਨੁਕਸਾਨ ਹੀ ਕਰੀ ਜਾਣੇ ਤੂੰ।
ਨੁਕਸਾਨ ਫਿਰ ਹੋ ਹੀ ਜਾਂਦਾ ਗੁੱਸੇ 'ਚ ਆ ਕੇ ਕਈ ਵਾਰੀ।
ਹੋ ਹੀ ਜਾਂਦਾ ਗੁੱਸੇ 'ਚ। ਇੱਕ ਰਿਮੋਟ ਤੋੜਿਆ ਪਹਿਲਾਂ ਤਾਂ ਤੂੰ, ਹੈਂ? ਫਿਰ ਤੂੰ ਜਵਾਕਾਂ ਨਾਲ ਲੜਿਆ, ਫਿਰ ਤੂੰ ਰਹਿੰਦਾ ਖੁੰਦਾ ਮੈਨੂੰ ਗਾਲਾਂ ਕੱਢੀਆਂ। ਹੈਂ?
ਫਿਰ ਤਾਂ ਨਿਕਲ ਹੀ ਜਾਂਦੀਆਂ।
ਨਿਕਲ ਜਾਂਦੀਆਂ। ਤੇ ਜਿਹੜਾ ਮੋਬਾਈਲ ਤੂੰ 15,000 ਦਾ ਮਾਰ ਕੇ ਕੰਧ ਦੇ ਨਾਲ ਉਹ ਤੋੜਤਾ, ਉਹ ਨੁਕਸਾਨ ਨਹੀਂਗਾ?
ਨੁਕਸਾਨ ਤਾਂ ਹੈਗਾ ਹੀ ਆ, ਫਿਰ ਗੁੱਸੇ 'ਚ ਆ ਕੇ ਹੋ ਜਾਂਦਾ ਕਈ ਵਾਰੀ।
ਕਿਹਦਾ ਨੁਕਸਾਨ?
ਨੁਕਸਾਨ ਤਾਂ ਹੁਣ ਆਪਣਾ ਹੀ ਹੋਇਆ, ਮੇਰਾ ਹੀ ਹੋਇਆ।
ਮੇਰਾ ਹੈ। ਰਿਮੋਟ ਕੌਣ ਲਿਆਊਗਾ?
ਰਿਮੋਟ ਵੀ ਮੈਂ ਹੀ ਲਿਆਉਂਗਾ, ਹੋਰ ਕੌਣ ਲਿਆਊਗਾ?
ਰਿਮੋਟ ਤੇ ਪੈਸੇ ਤੂੰ ਲਾਏਗਾ ਹੁਣ, ਠੀਕ ਹੈ ਨਾ? ਫਿਰ ਤੂੰ ਜਿਹੜਾ ਮੋਬਾਈਲ ਤੋੜਿਆ, ਉਹਦੀ 1200-1300 ਦੀ, 1400-1500 ਦੀ ਟੱਚ ਆਊਗੀ। ਉਹ ਵੀ ਤੂੰ ਪਵਾਏਗਾ। ਉਹ ਨੁਕਸਾਨ ਕਿਹਦਾ?
1500 ਦੀ ਪਾਉਣਗੇ।
ਚੱਲ 1500 ਦੀ। ਤੇ ਉਹ ਕੌਣ ਪਵਾ ਕੇ ਲਿਆਊਗਾ?
ਉਹ ਵੀ ਮੈਨੂੰ ਪਵਾ ਕੇ ਲਿਆਉਣੀ ਪਊ, ਹੋਰ ਕੌਣ ਲਿਆਊਗਾ?
ਰਾਤ ਭੁੱਖਾ ਕੌਣ ਰਿਹਾ?
ਭੁੱਖਾ ਮੈਂ ਹੀ ਰਿਹਾ, ਤੂੰ ਤਾਂ ਖਾ ਕੇ ਸੌਂ ਗਈ ਰੱਜ ਕੇ।
ਅਸੀਂ ਤਾਂ ਖਾਣੀਆਂ ਹੀ ਸੀ, ਜਦੋਂ ਸਾਡੇ ਕੰਮ ਹੀ ਇਹ ਜੇ ਕਰਦੇ ਆ ਆਪਾਂ, ਭੁੱਖੇ ਰਹਿਣ ਵਾਲੇ ਕਰਦੇ ਨਹੀਂ। ਮੇਰੀ ਗੱਲ ਸੁਣ।
ਹਾਂ।
ਕਮਲਿਆ ਬੰਦਿਆ।
ਹਾਂ।
ਤੂੰ ਨੁਕਸਾਨ ਕਿੰਨਾ ਕੀਤਾ ਆਪਦਾ? ਇਹ ਸਾਰਾ ਨੁਕਸਾਨ ਤੇਰਾ ਹੀ ਸੀ ਨਾ। ਮਿਰਚ ਜ਼ਿਆਦਾ ਸੀ। ਤੂੰ ਵਿੱਚ ਘਿਓ ਪਾ ਲੈਂਦਾ, ਦੁੱਧ ਪਵਾ ਲੈਂਦਾ, ਨਾ ਖਾਂਦਾ, ਹੋਰ ਬਣਾ ਲੈਂਦੇ ਆਪਾਂ।
ਦੁੱਧ ਕਿਸੇ ਹੋਰ ਨੇ ਤਾਂ ਨਹੀਂ ਲਿਆ ਕੇ ਦੇਣਾ ਸੀ, ਘਿਓ ਤੂੰ ਹੀ ਪਾ ਕੇ ਦੇਣਾ।
ਮੌਕਾ ਹੀ ਨਹੀਂ ਦਿੱਤਾ ਤੂੰ।
ਮੌਕਾ ਨਹੀਂ ਦਿੱਤਾ। ਐਂ ਆ ਫਿਰ ਗੁੱਸੇ 'ਚ ਆ ਕੇ ਮੈਂ ਹੀ ਕੰਮ ਕਰਦਾ ਹੁੰਦਾ।
ਗੁੱਸੇ 'ਚ ਆ ਕੇ ਨੁਕਸਾਨ ਕਿੰਨਾ ਹੋਇਆ ਤੇਰਾ? 2000 ਰੁਪਏ ਦਾ ਤੂੰ ਨੁਕਸਾਨ ਕਰ ਲਿਆ ਇੱਕ ਮਾੜੀ ਜਿਹੀ ਮਿਰਚ ਪਿੱਛੇ। ਜਦੋਂ ਇਹਦਾ ਕੰਮ ਕਰਨਾ ਹੋਵੇ ਮਾੜਾ ਜਿਹਾ, ਜਦੋਂ ਮਿਰਚ ਤੂੰ ਹਿਸਾਬ ਲਾ ਲਾ ਵੀ ਮਿਰਚ ਜ਼ਿਆਦੀ ਸੀ, ਤੂੰ ਪਿਆਰ ਨਾਲ ਨਹੀਂ ਕਹਿ ਸਕਦਾ ਸੀ?
ਕਹਿ ਤਾਂ ਸਕਦਾ ਸੀਗਾ।
ਚੱਕਿਆ ਦਾ ਉਹਦਾ ਰਿਮੋਟ ਤੋੜਿਆ, ਫਿਰ ਮੋਬਾਈਲ ਤੋੜਿਆ, ਨੁਕਸਾਨ ਕਿਸੇ ਦਾ ਕੁਛ ਨਹੀਂ ਗਿਆ ਗਾ।
ਮੈਂ ਆਪਦਾ ਨੁਕਸਾਨ ਤਾਂ ਕਰ ਲਿਆ, ਹੁਣ ਮੈਨੂੰ ਪਛਤਾਵਾ ਹੋਈ ਜਾਂਦਾ ਵੀ ਯਾਰ ਆਹ ਕੰਮ ਕਿਉਂ ਕਰ ਲਿਆ ਮੈਂ। ਪੈਸਾ ਤਾਂ ਅੱਗੇ ਕੋਲੇ ਹੈ ਨਹੀਂਗਾ। ਹੈਂ, ਤੇ 2000 ਰੁਪਈਆ ਹੁਣ ਕਿੱਥੋਂ ਲਿਆਉਂਗਾ ਮੈਂ ਇੰਨੇ ਪੈਸੇ?
ਸਾਨੂੰ ਤਾਂ ਪਤਾ ਨਹੀਂ, ਸਾਡਾ ਤਾਂ ਕੁਛ ਗਿਆ ਨਹੀਂ।
ਹਾਂ ਨਾ, ਮਾੜਾ ਤੂੰ ਵੀ ਫਿਰ ਰੱਖਿਆ ਕਰ ਨਾ ਆਪਦਾ ਹਿਸਾਬ ਕਿਤਾਬ ਹੁਣ ਗਾਂਹ ਨੂੰ।
ਅਸੀਂ ਕੀਤਾ ਹੀ ਨਹੀਂ ਕੁਛ।
ਚੱਲ ਹੁਣ ਤਾਂ ਮੇਰੇ ਤੋਂ ਗਲਤੀ ਹੋ ਗਈ, ਚੱਲ ਠੀਕ ਹੈ ਨਾ, ਅੱਜ ਤੋਂ ਬਾਅਦ ਨਹੀਂ ਮੈਂ ਕਰਦਾ ਇਹੋ ਜਿਹੀ ਗਲਤੀ। ਆਪਦੀ ਤੂੰ ਵੀ ਮੇਰੀ ਰੋਟੀ ਪਾਣੀ ਦਾ ਖਿਆਲ ਰੱਖਿਆ ਕਰ।
ਚੱਲ ਠੀਕ ਆ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਹੈਂ? ਹੁਣ ਗਾਂਹ ਤੋਂ ਆਪਦੇ ਗੁੱਸੇ ਤੇ ਰੱਖੀਂ ਕੰਟਰੋਲ, ਜੇ ਆ ਵੀ ਜਾਵੇ ਤੇ ਚੁੱਪ ਕਰਕੇ ਸੌਂ ਜਾ ਕਰ।
ਨਹੀਂ, ਹੁਣ ਨਾ ਮੈਂ ਗੁੱਸੇ ਨੂੰ ਕੰਟਰੋਲ ਕਰਨਾ ਸਿੱਖਦਾ ਹਾਂ। ਹਾਂ। ਅੱਗੇ ਮੈਂ ਬਥੇਰਾ ਕਮਲਕਾ ਲਾ ਲੈਂਦਾ ਹੁੰਦਾ ਸੀ ਐਵੇਂ। ਤੇ ਪਰ
ਐਵੇਂ ਹੁਣ ਗੁੱਸੇ ਚ ਆ ਕੇ ਤੂੰ ਘਰ ਦੀਆਂ ਚੀਜ਼ਾਂ ਭੰਨਣੀਆਂ, ਨੁਕਸਾਨ ਕਰਨਾ ਤੜਕੇ।
ਹਾਂ, ਹੁਣ ਮੈਨੂੰ ਸਮਝ ਆ ਗਈ, ਹੁਣ ਨਾ ਮੈਂ ਲੜਨਾ ਨਹੀਂ ਗਾ, ਮੈਂ ਨੁਕਸਾਨ ਕੀਤਾ ਹੈ ਨਾ। ਇਹ ਨਾਲ ਤਾਂ ਮੈਂ ਤੈਨੂੰ ਕੁੱਟ ਲੈਂਦਾ ਤੇ ਵਧੀਆ ਨਹੀਂ ਸੀਗਾ?
ਆ ਗਿਆ ਨਾ ਉਹੀ ਗੱਲਾਂ ਤੇ। ਉਦੋਂ ਤੇਰਾ ਨੁਕਸਾਨ ਝੱਲ ਲਿਆ, ਮੈਂ ਨਹੀਂ ਝੱਲਦੀ ਗੀ, ਮੈਂ ਤੇਰਾ ਬਰੋਬਰ ਨੁਕਸਾਨ ਹੋਰ ਕਰ ਦੇਣਾ ਸੀ।
ਕੀ ਕਰ ਦੇਣਾ ਸੀ?
ਕਰ ਦੇਣਾ ਸੀਗਾ ਇੱਥੇ।
ਤੇ ਸਹੀ ਗੱਲ, 2000 ਰੁਪਏ ਦਾ ਨੁਕਸਾਨ ਕਰਨ ਨਾਲ ਤਾਂ ਤੇਰੇ ਨਹੀਂ ਚਾਰ ਲਾਈਆਂ ਚੰਗੀਆਂ ਸੀਗੀਆਂ।
ਅੱਛਾ, ਮੇਰਾ ਕੋਈ ਕਦਰ ਹੀ ਨਹੀਂ ਤੇ ਨਾ ਮੇਰਾ ਮੁੱਲ ਆ, ਹੈਂ? ਉਹ ਤੁਹਾਡੇ 2000 ਰੁਪਏ ਦੀ
ਉਹ ਫਿਰ ਉਹ ਚੀਜ਼ ਤੇ ਪੈਸੇ ਤਾਂ ਨਹੀਂ ਸੀ ਲੱਗਦੇ, ਦੋ ਲੱਥਿਆਂ ਨਾਲ ਤੇਰਾ ਕੀ ਵਿਗੜਨ ਲੱਗਾ ਸੀਗਾ?
ਜਾ ਕੇ ਕੰਮ ਕਰ ਆਪਦਾ, ਕੁਝ ਮਿਰਚਾਂ ਮੈਂ ਪੈਂਦੀ ਜਾਨੀ ਆ, ਮੈਂ ਬੜਾ ਚਾਂਬਲਿਆ।
ਬਾਅਦ ਅਸੀਂ ਹੁਣ ਹਾਂਜੀ ਦੋਸਤੋ, ਅਸੀਂ ਕੋਈ ਘਰ ਦੇ ਵਿੱਚ ਲੜੇ ਨਹੀਂ ਗੇ, ਪਰ ਕਈ ਵਾਰੀ ਲੜਾਈ ਸਾਡੇ ਤੋਂ ਵੀ ਹੋ ਜਾਂਦੀ ਆ। ਪਰ ਸਾਡਾ ਕਹਿਣ ਦਾ ਮਤਲਬ ਸਮਝਾਉਣ ਦਾ ਇਹੀ ਸੀਗਾ ਵੀ ਜਦੋਂ ਆਪਾਂ ਘਰੇ ਕਈ ਵਾਰੀ ਆਪਸ ਵਿੱਚ ਕਿਤੇ ਬੋਲਚਾਲ, ਲੜਾਈ ਝਗੜਾ ਥੋੜ੍ਹਾ ਬਹੁਤ ਹੋ ਜਾਂਦਾ, ਤੇ ਉਹਦੇ ਨਾਲ ਆਪਾਂ ਕਈ ਵਾਰੀ ਘਰ ਦੀਆਂ ਚੀਜ਼ਾਂ ਭੰਨ ਬਹਿੰਦੇ ਆ ਨਾ, ਕਦੇ ਕੋਈ ਮੋਬਾਈਲ, ਟੀਵੀ, ਰਿਮੋਟ, ਟੀਵੀ ਵੀ ਭੰਨ ਦਿੰਦੇ ਆ ਕਈ ਵਾਰ ਲੋਕ, ਜ਼ਿਆਦਾ ਨੁਕਸਾਨ ਕਰ ਬਹਿੰਦੇ ਆ। ਉਹਦੇ 'ਚ ਜਦੋਂ ਗੁੱਸਾ ਠੰਡਾ ਹੋ ਜਾਂਦਾ, ਉਦੋਂ ਬਾਅਦ ਪਤਾ ਚੱਲਦਾ ਵੀ ਯਾਰ ਪੈਸੇ ਵੀ ਤਾਂ ਮੇਰੀ ਜੇਬ 'ਚੋਂ ਹੀ ਲੱਗਣੇ ਆ।
ਫਿਰ ਪਛਤਾਵਾ ਹੁੰਦਾ।
ਫਿਰ ਪਛਤਾਵਾ ਹੁੰਦਾ ਹਨਾ। ਤੇ ਇਸ ਕਰਕੇ ਵੀ ਬਾਅਦ 'ਚ ਨਾ ਪਛਤਾਉਣਾ ਪਵੇ ਤੇ ਗੁੱਸੇ ਨੂੰ ਥੋੜ੍ਹਾ ਜਿਹਾ ਆਪਾਂ ਕੰਟਰੋਲ ਰੱਖਿਆ ਕਰੀਏ, ਤਾਂ ਕਿ ਆਪਣਾ ਪੈਸੇ ਦਾ ਨੁਕਸਾਨ ਵੀ ਨਾ ਹੋਵੇ ਤੇ ਘਰ ਦੇ ਜੀਆਂ ਦੀ ਵੀ ਬੱਚਤ ਰਵੇ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।